ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ, ਅੱਜ ਕੀ ਦਿਨ ਸੀਗਾ? ਮੈਂ ਦਿਨ ਭੁੱਲ ਗਈ। ਅੱਜ ਦਿਨ ਸੀਗਾ, ਹਾਂਜੀ, ਮੰਗਲਵਾਰ ਦਾ। ਹਾਂਜੀ, ਅੱਜ ਦਿਨ ਹੈਗਾ ਸੀਗਾ ਮੰਗਲਵਾਰ ਦਾ। ਅਤੇ ਇੱਥੇ ਜੀ ਆਪਾਂ ਬੱਚਿਆਂ ਨੂੰ ਸਕੂਲ ਭੇਜਤਾ ਸੀਗਾ। ਸਕੂਲ ਦਾ ਟਾਈਮ ਬੱਚਿਆਂ ਦਾ ਚੇਂਜ ਹੋ ਗਿਆ। ਹੁਣ ਵੈਨ ਆਉਂਦੀ ਆ 8:05 'ਤੇ, ਪਹਿਲਾਂ ਆਉਂਦੀ ਸੀਗੀ 9:05 'ਤੇ। 1 ਘੰਟੇ ਦਾ ਫਰਕ ਪੈ ਗਿਆ। ਹੁਣ 8:05 'ਤੇ ਵੈਨ ਆ ਜਾਂਦੀ ਹੈ। ਅਤੇ ਰਾਤ ਸਹਿਜ ਦੇ ਪਾਪਾ ਦਿੱਲੀ ਗਏ ਹੋਏ ਸੀਗੇ, ਤਾਂ ਕਰਕੇ ਉਹ ਘਰ ਆਏ ਨਹੀਂ ਸੀਗੇ। ਇੱਕ ਧਰਨਾ ਲੱਗਣ ਕਰਕੇ ਹੁਣ ਟਾਈਮ ਬਹੁਤ ਜ਼ਿਆਦਾ ਲੱਗਦਾ ਦਿੱਲੀ ਨੂੰ ਕਾਫੀ, ਕਿਉਂਕਿ ਗੇੜ ਪੈ ਜਾਂਦਾ ਵੀ ਹੋਰ ਹੋਰ ਸਾਈਡ ਨੂੰ ਗੱਡੀ ਕੱਢ ਕੇ ਲੈ ਕੇ ਆਉਣਾ ਜਾਣਾ, ਹੈ ਨਾ, ਤਾਂ ਕਰਕੇ। ਅਤੇ ਉਹ ਕੱਲ੍ਹ ਦੇ ਗਏ ਹੋਏ ਸੀਗੇ, ਮਤਲਬ ਕਿ ਅੱਜ ਆਏ ਨਹੀਂ ਸੀਗੇ ਹਜੇ ਤੱਕ। ਇੱਥੇ ਟਾਈਮ ਹੋ ਗਿਆ ਸੀਗਾ 8:30 ਦਾ, 8:15 ਦਾ। ਮੈਂ ਬੱਚਿਆਂ ਨੂੰ ਵੈਨ ਚੜ੍ਹਾ ਕੇ ਆ ਕੇ ਲੱਗ ਗਈ ਸੀਗੀ ਕਿਚਨ ਸਾਫ਼ ਕਰਨ। ਕਿਚਨ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਜਲਦੀ ਜਲਦੀ ਕੰਮ ਨਿਬੇੜਨ ਲੱਗ ਗਈ ਸੀਗੀ, ਕਿਉਂਕਿ ਸਾਡੇ ਗੁਆਂਢ 'ਚ ਹੈਗਾ ਸੀਗਾ ਪਾਠ ਅਤੇ ਫਿਰ ਮੈਂ ਉੱਥੇ ਜਾਣਾ ਸੀਗਾ, ਅੱਜ ਭੋਗ ਪੈਣਾ ਸੀਗਾ। ਇੱਥੇ ਮੈਂ ਜਿਹੜੇ ਧੋਣ ਵਾਲੇ ਕੱਪੜੇ ਸੀਗੇ ਉਹ ਇਕੱਠੇ ਲੱਗੀ ਹੋਈ ਸੀਗੀ ਕਰਨ, ਬੱਚੇ ਜਿਹੜੇ ਖੋਲ੍ਹ ਕੇ ਗਏ ਸੀਗੇ। ਅਤੇ ਇਹ ਰਾਤ ਸੂਟ ਫਿਰ ਮੈਂ ਖੋਲ੍ਹਿਆ ਸੀਗਾ ਜਿਹੜਾ ਆਪਣਾ ਪਾਇਆ ਹੋਇਆ ਸੀਗਾ। ਅਤੇ ਇਹ ਮੈਂ ਕੋਟੀ ਦੇਖ ਰਹੀ ਸੀਗੀ, ਮੈਂ ਕਿਹਾ ਵੀ ਮੈਂ ਜੇ ਠੀਕ ਹੋਈ ਵੀ ਮੈਂ ਪਾ ਕੇ ਚਲੇ ਜਾਊਂਗੀ, ਬਟ ਤੁਹਾਨੂੰ ਪਤਾ ਵਾਈਟ ਕੋਟੀ ਤਾਂ ਇੱਕ ਵਾਰੀ ਪੈਂਦੀ ਹੈ, ਦੂਜੀ ਵਾਰ ਤਾਂ ਪੈਂਦੀ ਨਹੀਂ ਹੈਗੀ। ਅਤੇ ਮੈਂ ਇਹਨਾਂ ਨੂੰ ਵਾਸ਼ ਕਰਨ ਨੂੰ ਲੈ ਕੇ ਚਲੇ ਗਈ ਸੀਗੀ ਅਤੇ ਨਾਲ ਹੀ ਮੈਂ ਰਜਾਈ ਚੱਕ ਲੂੰਗੀ, ਕਿਉਂਕਿ ਹੁਣ ਤਾਂ ਧੁੱਪ ਬਹੁਤ ਜ਼ਿਆਦਾ ਵਧੀਆ ਨਿਕਲਣ ਲੱਗ ਗਈ। ਅਤੇ ਇੱਥੇ ਆਪਾਂ ਆਪਣੀ ਰਜਾਈ ਸੁੱਕਣੀ ਪਾ ਕੇ ਆ ਕੇ ਮੈਂ ਲੱਗ ਗਈ ਸੀਗੀ ਅੰਦਰ ਝਾੜੂ ਲਗਾਉਣ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਆ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓ ਮੇਰੀ ਵੀਡੀਓਜ਼ ਨੂੰ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਜੇ ਤੁਹਾਨੂੰ ਥੋੜ੍ਹਾ ਜਿਹਾ ਵੀ ਵਲੋਗ ਵਧੀਆ ਲੱਗਦਾ ਹੁੰਦਾ ਤਾਂ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਇੱਥੇ ਬਸ ਜੀ ਹੁਣ ਮੈਂ ਝਾੜੂ ਲਗਾ ਲੂੰਗੀ। ਝਾੜੂ ਲਗਾ ਕੇ ਫਿਰ ਕੱਪੜੇ ਤਾਂ ਮੈਂ ਅੱਜ ਵਾਸ਼ ਨਹੀਂ ਕੀਤੇ ਹੈਗੇ ਕਰਨੇ। ਮੈਂ ਕਿਹਾ ਚਲੋ ਵੀ ਮੈਂ ਕਿਉਂਕਿ ਭੋਗ 'ਤੇ ਜਾਣਾ ਸੀਗਾ। ਇੱਥੇ ਪਾਠ ਹੋ ਰਿਹਾ ਸੀਗਾ, ਮਤਲਬ ਕਿ ਸਟਾਰਟ ਹੋ ਗਿਆ, ਨਹੀਂ, 8:30 ਵਜੇ ਹੋ ਗਿਆ ਸੀਗਾ। ਹਾਂਜੀ, 8:30 ਕੁ ਵਜੇ ਹੋ ਗਿਆ ਸੀਗਾ। ਫਿਰ ਉਸ ਤੋਂ ਬਾਅਦ ਕੀਰਤਨ ਹੋਣਾ ਸੀਗਾ। ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਚਲੋ ਵੀ ਆਪਾਂ ਕੀਰਤਨ ਦੇ ਵਿੱਚ ਸ਼ਾਮਲ ਹੋ ਜਾਂਗੇ ਜਾ ਕੇ, ਵੀ ਪਹਿਲਾਂ ਮੈਂ ਘਰ ਦੇ ਸਾਰੇ ਕੰਮ ਨਿਬੇੜ ਲਵਾਂ। ਅਤੇ ਇੱਥੇ ਆਪਾਂ ਝਾੜੂ ਲਗਾ ਕੇ, ਪੋਚਾ ਲਗਾ ਕੇ, ਫਿਰ ਮੈਂ ਉਸ ਤੋਂ ਬਾਅਦ ਨਹਾ ਧੋ ਕੇ ਆਪਣਾ ਚਲੇ ਗਈ ਸੀਗੀ। ਅਤੇ ਬਾਕੀ ਇਹ ਕੱਲ੍ਹ ਨੂੰ ਹੈਗੀ ਹੈ ਜੀ ਬਸੰਤ ਪੰਚਮੀ, ਸਾਰਿਆਂ ਨੂੰ ਹੈਪੀ ਬਸੰਤ ਪੰਚਮੀ। ਹਾਂਜੀ, ਆਪਣਾ ਧਿਆਨ ਜ਼ਰੂਰ ਰੱਖਿਓ, ਧਿਆਨ ਦੇ ਨਾਲ ਆਪਣਾ ਕਾਈਟ ਵਗੈਰਾ, ਹੈ ਨਾ, ਉਡਾਇਓ ਅਤੇ ਆਪਣਾ ਜੇ ਕਿਸੇ ਨੇ ਕਿਤੇ ਜਾਣਾ ਵੀ ਹੋਵੇ, ਉਹ ਵੀ ਆਪਣਾ ਪੂਰਾ ਧਿਆਨ ਦੇ ਨਾਲ ਜਾਇਓ, ਹੈ ਨਾ, ਕਿਉਂਕਿ ਤੁਹਾਨੂੰ ਪਤਾ ਲੋਕ ਨਹੀਂ ਹਟਦੇ ਚਾਈਨਾ ਡੋਰ ਵੇਚਣ ਤੋਂ, ਚੋਰੀਆਂ ਤੋਂ ਵੇਚ ਰਹੇ ਨੇ, ਹੈ ਨਾ। ਅਤੇ ਇਹੋ ਜਿਹੇ ਮੂਰਖ ਉਹ ਨੇ ਜਿਹੜੇ ਲੈ ਰਹੇ ਨੇ ਚਾਈਨਾ ਡੋਰ, ਹੈ ਨਾ। ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਕਿਸੇ ਦਾ ਨੁਕਸਾਨ ਕਰਦੇ ਕਰਦੇ ਆਪਣਾ ਵੀ ਹੋ ਸਕਦਾ, ਹੈ ਨਾ। ਅਤੇ ਤਾਂ ਕਰਕੇ ਆਪਣਾ ਧਿਆਨ ਰੱਖਿਆ ਕਰੋ। ਕਿੰਨੇ ਵਿਚਾਰੇ ਬਰਡਸ ਨੇ, ਹੈ ਨਾ, ਜਿਹੜੇ ਵੱਢੇ ਕੱਟੇ ਜਾਂਦੇ ਨੇ, ਕਿੰਨੀਆਂ ਕਿੰਨੀਆਂ ਨਿਊਜ਼ ਆਉਣਗੀਆਂ ਦੇਖਿਓ ਤੁਸੀਂ। ਪਰ ਪ੍ਰਮਾਤਮਾ ਕਰਨ ਵੀ ਇਸ ਵਾਰ ਸਾਰੇ ਕੱਚੀਆਂ ਡੋਰਾਂ ਹੀ ਲੈਣ, ਪੱਕੀ ਡੋਰ ਕੋਈ ਵੀ ਨਾ ਲਵੇ, ਆਹ ਚਾਈਨਾ ਡੋਰ ਵਗੈਰਾ ਕੋਈ ਨਾ ਲਿਓ।
ਕੱਚੀਆਂ ਡੋਰਾਂ ਨਾਲ ਹੀ ਚੜ੍ਹਾਇਓ, ਕਿਉਂਕਿ ਨਹੀਂ ਦੂਜੇ ਦਿਨ ਦੇਖੋ ਕਿੰਨੀਆਂ ਨਿਊਜ਼ ਆਉਂਦੀਆਂ ਨੇ ਸੁਣਨ ਵਿੱਚ ਵੀ ਕਿਸੇ ਦਾ ਗਲਾ ਕੱਟਿਆ, ਕਿਸੇ ਦਾ ਹੱਥ, ਕਿਸੇ ਦਾ ਬਾਂਹ, ਕਿਸੇ ਦਾ ਮੂੰਹ, ਹੈ ਨਾ।
ਹਾਂਜੀ ਫਰੈਂਡਸ, ਮੈਂ ਹੋ ਗਈ ਜੀ ਰੈਡੀ। ਬਸ ਹੁਣ ਮੈਂ ਸਿਰ ਵਾਹ ਲਵਾਂ। ਅੱਜ ਉਹ ਸੂਟ ਪਾਇਆ ਮੈਂ ਆਪਣਾ। ਬਸ ਮੈਂ ਹੁਣ ਸਿਰ ਵਾਹ ਕੇ ਜਾਂਦੀ ਹਾਂ ਮਨਪ੍ਰੀਤ ਦੀਦੀ ਕੋਲ ਨੂੰ। ਬਣੇ ਰਹੋ ਤੁਸੀਂ ਮੇਰੀ ਵੀਡੀਓ ਦੇ ਨਾਲ। ਅਰਦਾਸ ਹੋ ਰਹੀ ਹੈ ਕਿਉਂਕਿ ਉਸ ਤੋਂ ਬਾਅਦ ਹੋਣਾ ਕੀਰਤਨ, ਤੇ ਕੰਮ ਮੈਂ ਸਾਰੇ ਕਰ ਲਏ ਸੀਗੇ ਆਪਣੇ। ਅੱਜ ਮੈਂ ਕੱਪੜੇ ਨਹੀਂ ਵਾਸ਼ ਕੀਤੇ, ਉਹ ਕੱਪੜੇ ਵਾਸ਼ ਮੈਂ ਕੱਲ੍ਹ ਨੂੰ ਕਰੂੰਗੀ, ਕਿਉਂਕਿ ਕੱਲ੍ਹ ਨੂੰ ਫਿਰ ਬੱਚਿਆਂ ਨੂੰ ਮੈਨੂੰ ਲੱਗਦਾ ਹੌਲੀਡੇ ਆ ਕੱਲ੍ਹ ਨੂੰ, ਤਾਂ ਕਰਕੇ ਫਿਰ ਆਪਾਂ ਕੱਲ੍ਹ ਨੂੰ ਕਰ ਲਾਂਗੇ। ਮੈਂ ਵਿਆਹਾਂ ਵਿੱਚ ਮਾੜਾ ਮੋਟਾ ਕਰ ਲੈਂਦੀ ਹਾਂ ਹੇਅਰ ਸਟਾਈਲ, ਵੈਸੇ ਮੈਨੂੰ ਸਾਫ਼ ਸਿਰੇ ਜ਼ਿਆਦਾ ਪਸੰਦ ਆ। ਮੈਨੂੰ ਸੌਖਾ ਲੱਗਦਾ, ਮਿੰਟ 'ਚ ਵਾਹ ਕੇ ਬੰਦਾ ਆਪਣਾ ਹੋ ਜਾਂਦਾ, ਹੋ ਜਾਂਦਾ। ਤੇ ਮੈਂ ਪਾ ਲੈਣੀ ਚੱਪਲਾਂ। ਇੱਕ ਮਿੰਟ ਤੁਸੀਂ ਵੇਟ ਕਰੋ, ਮੈਂ ਚੱਪਲਾਂ ਪਾ ਲਵਾਂ। ਲਓ ਜੀ, ਇਹ ਆਪਣਾ ਸੂਟ ਆ, ਇਹ ਗਲ ਨੈਕ ਬਣਿਆ ਹੋਇਆ ਸੀਗਾ, ਇਸ ਪੌਂਚਿਆਂ ਤੇ ਬਣਿਆ ਹੋਇਆ, ਤੇ ਇਹਦਾ ਦੁਪੱਟਾ ਸੀਗਾ। ਆਪਾਂ ਹੋ ਗਏ ਜੀ ਰੈਡੀ। ਮੈਂ ਹੁਣ ਹੱਥ ਧੋ ਲਵਾਂ, ਫਿਰ ਮੈਂ ਚੱਕਦੀ ਹਾਂ ਫੋਨ। ਤੇ ਮੈਂ ਹੁਣ ਚੱਲੀ ਹਾਂ ਜੀ, ਤੁਹਾਨੂੰ ਫਿਰ ਆ ਕੇ ਮਿਲੂੰਗੀ। ਚੱਲੀ ਹਾਂ ਹੁਣ ਮੈਂ ਮਨਪ੍ਰੀਤ ਦੀਦੀ ਕੋਲ ਨੂੰ, ਕਿਉਂਕਿ ਮਨਪ੍ਰੀਤ ਦੀਦੀ ਦੇ ਨਾਲ ਹੀ ਘਰ, ਮਨਪ੍ਰੀਤ ਦੀਦੀ ਦਾ ਘਰ, ਉਸ ਤੋਂ ਨਾਲ ਆਂਟੀ ਉਹਨਾਂ ਦਾ ਘਰ ਆ, ਬਸ ਥੋੜ੍ਹੀ ਚਾਰ ਪੰਜ ਘਰ ਛੱਡ ਕੇ। ਤੁਹਾਨੂੰ ਫਿਰ ਮੈਂ ਆ ਕੇ ਮਿਲਦੀ ਹਾਂ ਜੀ। ਹੁਣ ਮੈਂ ਭੋਗ ਤੇ ਜਾ ਆਵਾਂ। ਹਾਂਜੀ ਫਰੈਂਡਸ, ਸ਼ਾਮ ਦੇ ਵੱਜ ਗਏ ਨੇ, ਕਿੰਨੇ ਵੱਜ ਗਏ, ਇੱਕ ਮਿੰਟ ਦੇਖ ਕੇ ਦੱਸਦੀ ਹਾਂ, 7:30 ਹੋਣ ਵਾਲੇ ਨੇ। ਤੇ ਮੈਂ ਆ ਗਈ ਸੀਗੀ ਉੱਥੇ ਤੋਂ। ਸਹਿਜ, ਇਹਨੂੰ ਇਹਦੇ 'ਚ ਰੱਖ ਜਾ, ਕੱਢ ਲੈ ਜੇ ਕੱਢਣੀ ਆ। ਕੱਢ ਕੇ ਕਿਸੇ ਹੋਰ ਚੀਜ਼ 'ਚ ਖਾ ਲਾ ਪਾ ਕੇ। ਇੱਧਰ ਜੀ ਮੇਰੀ ਹੋ ਗਈ ਤਬੀਅਤ ਖਰਾਬ। ਖਰਾਬ ਵੀ ਨਹੀਂ ਹੋਈ, ਪਤਾ ਨਹੀਂ ਕੀ ਗੱਲ ਆ। ਇੱਕ ਤਾਂ ਨਾ ਪਤਾ ਕਿਵੇਂ ਆਹ ਜਿਹੜਾ ਆਪਾਂ ਖਾ ਪੀ ਲੈਂਦੇ ਹਾਂ ਨਾ, ਮਤਲਬ ਕਿ ਇੰਨਾ ਜ਼ਿਆਦਾ ਨਾਲੇ ਖਾਧਾ ਪੀਤਾ ਵੀ ਨਹੀਂ ਹੈਗਾ। ਮਸਾਲੇ ਮੈਨੂੰ ਖਰਾਬ ਕਰ ਦਿੰਦੇ ਨੇ, ਮਸਾਲੇ ਵਗੈਰਾ ਨਹੀਂ ਝੱਲੇ ਜਾਂਦੇ ਹੈਗੇ।
ਆ ਕੇ ਤਾਂ ਨਾ ਮੇਰਾ ਸਰੀਰ, ਉੱਥੇ ਤੋਂ ਆ ਕੇ ਮੈਂ ਥੋੜ੍ਹਾ ਜਿਹਾ ਚਿਰ, ਸਹਿਜ ਦੇ ਪਾਪਾ ਘਰੇ ਸੀਗੇ, ਆ ਗਏ ਸੀਗੇ ਅੱਜ। ਉਹ ਆ ਗਏ ਸੀਗੇ ਆਪਣੇ, ਕੀ ਕਹਿੰਦੇ ਹੁੰਦੇ ਨੇ, ਕਿੰਨੇ ਵਜੇ ਆ ਗਏ ਸੀਗੇ? ਲਓ, ਪਹਿਲਾਂ ਮੈਂ ਸਾਰੇ ਕੰਮ ਛੱਡ ਕੇ ਭਾਂਡੇ ਭੂੰਡੇ ਬਾਅਦ 'ਚ ਦੇਖਦੀ ਹਾਂ, ਪਹਿਲਾਂ ਮੈਂ ਆਟਾ ਗੁੰਨਦੀ ਹਾਂ। ਆ ਗਏ ਸੀਗੇ ਆਪਣਾ, ਕੀ ਕਹਿੰਦੇ ਹੁੰਦੇ ਨੇ, 11 ਕੁ ਵਜੇ ਆ ਗਏ ਸੀਗੇ, ਜਦੋਂ ਮੈਂ ਭੋਗ ਤੇ ਚਲੇ ਗਈ ਸੀਗੀ, ਬਾਅਦ ਵਿੱਚ ਆ ਗਏ ਸੀਗੇ। ਫਿਰ ਮੈਂ ਚਾਬੀ ਤਾਂ ਇੱਧਰ ਰੱਖ ਗਈ ਸੀਗੀ ਮਨਪ੍ਰੀਤ ਦੀਦੀ ਉਹਨਾਂ ਦੇ ਘਰੇ, ਫਿਰ ਉੱਥੇ ਤੋਂ ਮਨਪ੍ਰੀਤ ਦੀਦੀ ਦੀ ਬੇਟੀ ਫੜਾ ਗਈ ਸੀਗੀ ਆ ਕੇ। ਪਰ ਚੰਗੇ ਭਲੇ ਸੀਗੇ, ਮੈਂ ਆ ਕੇ ਪੈ ਗਈ ਥੋੜ੍ਹਾ ਜਿਹਾ ਚਿਰ, ਕਈ ਵੀ ਨਹੀਂ, ਮਤਲਬ ਮੈਂ ਨਾ ਮਨ ਜਿਹਾ ਨਹੀਂ ਠੀਕ ਹੈਗਾ ਬਸ ਮੇਰਾ, ਸਮਝ ਸਕਦੇ ਹੋ ਤੁਸੀਂ ਵੀ, ਕਿਉਂਕਿ ਉਹ ਮਸਾਲੇ ਵਾਲੀਆਂ ਸਬਜ਼ੀਆਂ ਸੁਬਜ਼ੀਆਂ ਆਪਾਂ ਖਾ ਤਾਂ ਲੈਂਦੇ ਹਾਂ ਵੀ ਇਹ ਸਹੀ ਨਹੀਂ ਹੁੰਦੀਆਂ ਹੈਗੀਆਂ। ਉਹ ਇੱਕ ਤਾਂ ਕਿੰਨੇ ਦਿਨ ਹੋ ਗਏ, ਤਾਂ ਹੀ ਤਾਂ ਮੈਂ ਰਾਤ ਮੂੰਗੀ ਮਸਰੀ ਦਾਲ ਬਣਾਈ ਸੀਗੀ ਤੇ ਬੱਚੇ ਸਵੇਰੇ ਦਾਲ ਲੈ ਗਏ ਸੀਗੇ। ਹਾਏ ਹਾਏ, ਬੱਚੇ ਦਾਲ ਲੈ ਗਏ ਸੀਗੇ ਸਵੇਰੇ ਤੇ ਸ਼ਾਇਦ ਪਾਪਾ ਦਾ ਦੇਖ ਲਓ ਆਈ ਲੇਟ ਆ। ਤੇ ਮੈਂ ਬੱਚਿਆਂ ਨੂੰ ਖਾਣ ਲਈ ਮੂਲੀਆਂ ਵਾਲੇ ਪਰਾਂਠੇ ਬਣਾਤੇ ਸੀਗੇ। ਇਹ ਮੂਲੀਆਂ ਵਾਲੇ ਪਰਾਂਠੇ ਖਾ ਗਏ ਸੀਗੇ, ਮੈਂ ਖਾਧਾ ਨਹੀਂ ਸੀ ਖਾਣਾ। ਫਿਰ ਮੈਂ ਕਿਹਾ ਚਲੋ ਉੱਥੇ ਜਾਣਾ, ਕਿਉਂਕਿ ਉੱਥੇ ਉਹਨਾਂ ਦੇ ਚਾਹ ਦਾ ਪ੍ਰੋਗਰਾਮ ਵੀ ਸੀਗਾ, ਮਤਲਬ ਕਿ ਬ੍ਰੈਡ ਪਕੌੜੇ ਵੀ ਸੀਗੇ ਤੇ ਉਹ ਵੀ ਸੀਗਾ, ਰੋਟੀ ਵੀ ਸੀਗੀ। ਤਾਂ ਕਰਕੇ ਫਿਰ ਮੈਂ ਆਪਣੀ ਰੋਟੀ ਖਾ ਕੇ ਨਹੀਂ ਸੀ ਗਈ। ਤੇ ਸ਼ਾਇਦ ਪਾਪਾ ਦੇ ਆ ਕੇ ਪਰੌਂਠੇ ਖਾ ਲਏ ਸੀਗੇ। ਉਹ ਪਰੌਂਠੇ ਮੈਂ ਬਣਾ ਗਈ ਸੀਗੀ, ਮਤਲਬ ਕਿ ਮੈਂ ਊਂ ਬਣਾ ਲਏ ਸੀਗੇ ਵੱਧ, ਤੇ ਤਾਂ ਕਰਕੇ ਫਿਰ ਉਹਨਾਂ ਨੇ ਆ ਕੇ ਪਰਾਂਠੇ ਖਾ ਲਏ ਸੀਗੇ। ਪਰ ਜਦ ਹੀ ਮੇਰਾ ਤਾਂ ਸਰੀਰ ਜਿਹਾ ਠੀਕ ਨਹੀਂ ਹੈਗਾ। ਜ਼ਰੂਰੀ ਹੈ ਮਿਰਚ ਵਾਲੀਆਂ ਖਾਣੀਆਂ? ਰੋਟੀ ਦਾ ਟਾਈਮ, ਤੁਹਾਨੂੰ ਨਮਕੀਨ ਜ਼ਿਆਦਾ ਆਉਂਦਾ ਖਾਣਾ। ਹੁਣ ਰੋਟੀ ਦਾ ਟਾਈਮ ਆ, ਹੁਣ ਚੱਕ ਲਿਆ ਨਮਕੀਨ ਆ ਕੇ। ਹੁਣ ਇਹਨਾਂ ਨੂੰ ਭੁੱਖ ਲੱਗੀ ਆ, ਟਿਊਸ਼ਨ ਜਾਂਦੇ ਹੋਏ ਮੈਗੀ ਖਾ ਕੇ ਗਏ ਨੇ। ਹੁਣ ਉਹ ਇੰਨੀ ਮਿਰਚ ਵਾਲਾ ਤਿੱਖਾ ਨਮਕੀਨ ਆ ਜਿਹੜਾ ਖਾ ਰਹੇ ਨੇ। ਵੀ ਤੁਸੀਂ ਹੁਣ ਰੋਟੀ ਖਾ ਲਿਓ, ਵੀ ਰੋਟੀ ਬਣਨ ਲੱਗੀ ਓ ਆ ਬਸ। ਸਹਿਜ ਦੇ ਪਾਪਾ ਵੀ ਜੀ ਉਹ ਆ ਗਏ ਸੀਗੇ 11 ਕੁ ਵਜੇ, ਫਿਰ ਉਹ ਪਏ ਰਹੇ ਘਰੇ। ਤੇ 11:30 ਵਜੇ ਆ, ਨਾ, 11 ਵਜੇ ਆ ਗਏ ਸੀਗੇ ਤੇ ਗਏ ਨੇ ਉਹ ਫਿਰ 4:30 ਵਜੇ, ਕਿਉਂਕਿ ਉਹਨਾਂ ਨੇ ਗੱਡੀ ਵਗੈਰਾ ਧਵਾਉਣੀ ਸੀਗੀ। ਇੱਕ ਮੇਰੇ ਸੂਟ ਦੇ ਵਿੱਚ
ਮੇਰੀ ਟੇਲਰ ਮੈਡਮ ਨੇ ਜਵਾਬ ਦੇਤਾ, ਕਹਿੰਦੀ ਕਾਟਨ ਦੀ ਨਹੀਂ ਲਾਉਣੀ ਹੈਗੀ, ਕਹਿੰਦੀ ਟਾਪਟਾ ਹੀ ਲਾਉਂਗੀ ਭਾਬੀ। ਉਹ ਫਿਰ ਮੈਂ ਕਿਹਾ ਚੱਲ ਵੀ ਟਾਪਟਾ ਮੰਗਾ ਦਿੰਦੀ ਹਾਂ ਹਨਾ। ਫਿਰ ਉਹ ਟਾਪਟਾ ਲੈ ਕੇ ਡਾਈ ਕਰਵਾਉਣ ਗਏ ਸੀਗੇ। ਮੈਨੂੰ ਤਾਂ ਆਏਂ ਸੀ, ਮੈਂ ਕਿਹਾ ਗਾਲਾਂ ਕੱਢਣਗੇ, ਕਹਿਣਗੇ ਕਿ ਤੈਨੂੰ ਪਹਿਲਾਂ ਨਹੀਂ ਪਤਾ ਹੈਗਾ। ਫਿਰ ਉਹ ਕਹਿੰਦੀ ਭਾਬੀ ਸ਼ਾਈਨਿੰਗ ਜਿਹੀ ਨਹੀਂ ਆਉਣੀ ਸੂਟ ਦੀ, ਵੀ ਮਤਲਬ ਕਿ ਲੁੱਕ ਜਿਹੀ ਖਰਾਬ ਹੋ ਜਾਣੀ ਹੈ ਜੇ ਤੂੰ ਕਾਟਨ ਦੀ ਲਾਉਂਗੀ ਨੀਚੇ। ਆਂਟੀ ਹੋਣੀ ਕਹਿੰਦੇ ਵੀ ਤੂੰ ਕਾਟਨ ਦੀ ਨਾ ਲਾ। ਤੇ ਦੇਖੋ ਹੁਣ ਪਰ ਕੁਛ ਨਹੀਂ ਬੋਲੇ ਹੈਗੇ। ਹਜੇ ਮੈਂ ਆਪਣੀ ਮਸ਼ੀਨ ਦੀ ਰਿਪੇਅਰ ਕਰਵਾਉਣੀ ਆ, ਕਿਉਂਕਿ ਸਹਿਜ ਉਹਨਾਂ ਨੇ ਨਾਸ ਮਾਰਿਆ ਪਿਆ ਮੇਰੀ ਮਸ਼ੀਨ ਦਾ। ਇਹਨਾਂ ਨੇ ਮਤਲਬ ਕਿ
ਮੈਂ ਨਹੀਂ
ਇੱਕ ਤਾਂ ਸਾਡੇ ਗੁਆਂਢੀਆਂ ਦੀ ਕੁੜੀ ਆ, ਦੋਏ ਜਾਣੀਆਂ ਬਹਿ ਜਾਂਦੀਆਂ ਸੀਗੀਆਂ ਕੱਪੜੇ ਸੀਉਣ ਗੁੱਡੀਆਂ ਕੱਢੀਆਂ ਦੇ, ਨਾਸ ਮਾਰਿਆ ਪਿਆ ਇਹਨਾਂ ਨੇ ਮੇਰੀ ਮਸ਼ੀਨ ਦਾ ਪੂਰਾ। ਫਿਰ ਉਹ ਕਹਿੰਦਾ ਦੀਦੀ ਰਿਪੇਅਰ ਕਰਾ ਕੇ ਰੱਖ ਵੀ ਫਿਰ ਜਦੋਂ ਮੈਂ ਆਊਂਗਾ ਹਨਾ। ਹੁਣ ਦੇਖੋ। ਤੇ ਬਾਕੀ ਜੀ ਸਹਿਜ ਉਹਨਾਂ ਦੇ ਆ ਗਏ ਐਗਜ਼ਾਮ ਵਿੱਚ 21, 22, 23, ਪਰ ਇਹਨਾਂ ਦੇ ਔਰਲ ਨੇ ਤੇ 1 ਤਰੀਕ ਤੋਂ ਰਿਟਨ ਸ਼ੁਰੂ ਹੋਣਗੇ। ਦੇਖਦੇ ਹਾਂ ਜੇ ਅੱਗੇ ਪਿੱਛੇ, ਕਿਉਂਕਿ ਉਹ ਤਾਂ ਰੀਡਿੰਗ ਕਰਵਾਉਣੀ ਹੁੰਦੀ ਆ ਉਹਨਾਂ ਨੇ। ਜੇ ਮੈਡਮ ਪਹਿਲਾਂ ਰੀਡਿੰਗ ਕਰਵਾ ਲੈਣਗੇ ਇਹਨਾਂ ਤੋਂ, ਦੇਖਦੇ ਹਾਂ ਗੱਲ ਕਰਕੇ ਸਕੂਲ 'ਚ। ਹਾਂ ਹਾਂ, ਅੱਛਾ, ਸਪੀਚ, ਸੌਰੀ, ਹਾਂ ਸਪੀਚ। ਤੇ ਚਲ ਕੋਈ ਨਾ, ਉਹ ਤਾਂ ਦੇਖਦੇ ਆ ਗੱਲ ਕਰਕੇ, ਜੇ ਉਹ ਨਾ ਹੀਲਾ ਹੋਇਆ ਫੇਰ ਨਹੀਂ ਇਹ ਜਾਂਦੇ।
ਮੰਮਾ।
ਹਾਂ।
ਡੱਬਾ ਦੇ ਦੋ।
ਕੀ?
ਡੱਬਾ।
ਕੀ ਕਰਨਾ ਡੱਬਾ ਹੈ? ਕੀ ਕਰਨਾ ਡੱਬਾ?
ਕੁਛ ਬਣਾਉਣਾ।
ਚਲੋ ਜੀ, ਮੈਂ ਤੁਹਾਨੂੰ ਆਹ ਕਰ ਲਵਾਂ ਆਟਾ ਗੁੰਨ ਕੇ, ਫਿਰ ਮਿਲਦੀ ਹਾਂ ਰੋਟੀ ਰੋਟੀ ਬਣਾ ਕੇ ਸਹਿਜ ਦੇ ਪਾਪਾ।
ਪਾਪਾ, ਬੜੀ ਥੋੜੀ ਜਿਹੀ ਰੱਖੋ, ਫਿਰ ਡਾਂਟ ਚ
ਇਹਦੀ ਸਹਿਜ ਦੀ ਪਾਈ ਹੋਈ ਦਿਖਾਉਣੀ ਸੀਗੀ ਉਹ। ਸਾਡੇ ਨਾਲ
ਹਟ ਜਾ ਪਾਪਾ।
ਬਹਿਸ ਦੀ ਹੈ, ਕਹਿੰਦੀ ਸਹੀ ਪਾਈ ਆ।
ਮੈਂ ਭੁੱਲ ਗਈ ਸੀ।
ਇਹਨੇ ਪਾ ਕੇ ਗਲਤ ਸਹਿਜ ਨੇ ਦੂਏ। ਆਹ ਦੇਖੋ ਜੀ, ਆਹ ਸਾਡੀ ਇਹਨੇ ਪਾ ਕੇ ਇੱਧਰ ਦੇਖੋ ਪੁੱਠੀ ਪਾ ਦੀ ਸੀ, ਹੁਣ ਇਹਦੇ ਪਾਪਾ ਨੇ ਠੀਕ ਕੀਤੀ। ਨਾਲੇ ਇੰਨੀ ਉੱਚੀ ਥੋੜੀ ਪੈਂਦੀ ਹੁੰਦੀ ਆ ਇਹ।
ਪਾਪਾ ਨੇ ਬਹੁਤ ਕਰੀ ਹੋਈ ਆ।
ਪਾਪਾ ਨੇ ਹੋਰ ਗਲੀਆਂ ਕੱਢਤੀਆਂ ਹੈ।
ਨਾ।
ਗਲੀਆਂ ਤੇਰੀਆਂ ਕੱਢੀਆਂ ਹੋਈਆਂ।
ਨਹੀਂ।
ਮੁੰਨਾ, ਮੂੰਹ ਉਵੇਂ ਕਰ ਜਿਵੇਂ ਕਰਿਆ ਸੀ, ਕਰ।
ਪਾਪਾ ਨਵੀਆਂ ਦੀਆਂ ਪਾ ਰਹੇ ਆ।
ਕਰ ਕਰ। ਇਹਦਾ ਇੱਥੇ ਤੱਕ ਪਾਉਂਦੇ ਹੁੰਦੇ ਨੇ, ਪਤਾ ਨਹੀਂ ਭਾਈ।
ਪਾਪਾ ਤਾਂ ਉਰੇ ਤੱਕ, ਉਰੇ ਤੱਕ ਪਾਉਂਦੇ ਆ। ਬਹੁਤ।
ਕਿਹਨੂੰ ਕਿਹਨੂੰ ਸ਼ੌਂਕ ਹੈ ਜੀ ਪਤੰਗ ਚੜਾਉਣ ਦਾ? ਸਵੇਰੇ ਹੈਪੀ ਬਸੰਤ ਪੰਚਮੀ ਨਾ, ਹੈਪੀ ਬਸੰਤ। ਲੜ ਪੋ, ਲੜ ਪੋ, ਲੜ ਪੋ, ਲੜ ਪੋ।
ਹਾਂਜੀ।
ਬਸੰਤ ਪੰਚਮੀ ਹੁੰਦੀ ਆ, ਕੀ ਹੁੰਦੀ ਆ?
ਪੰਜਵੀਂ।
ਬਸੰਤ ਪੰਚਮੀ।
ਹਾਂਜੀ।
ਹਾਂਜੀ, ਪਰ ਮੈਂ ਤਾਂ ਕਦੇ, ਅਸੀਂ ਤਾਂ ਕਦੇ ਉਡਾਏ ਡੂਏ ਨਹੀਂ ਹੈਗੇ। ਆਹ ਦੇਖ, ਹੁਣ ਇਹਨੂੰ ਚਾਅ ਚੜਿਆ ਹੋਇਆ ਉਡਾਉਣ ਦਾ, ਕਿਉਂਕਿ ਸਹਿਜ ਦੇ ਪਾਪਾ ਘਰੇ ਨਹੀਂ ਹੁੰਦੇ ਹੈਗੇ, ਤਾਂ ਕਰਕੇ।
ਗੱਟੂ ਵੀ ਲਿਆਂਦਾ ਮੈਂ।
ਫਟਿਆ ਮੈਂ।
ਤੇ ਇੱਧਰ ਆਹ ਅਭਿਜੋਤ ਸਿੰਘ ਨੂੰ ਉਡਾਉਣੇ ਨਹੀਂ ਆਉਂਦੇ, ਗੱਟੂ ਮੰਗਾ ਲਿਆ, ਆਉਂਦਾ ਉਡਾਉਣਾ ਕੁਛ ਵੀ ਨਹੀਂ ਕਰਨਾ।
ਫਟਿਆ ਕਿਉਂ ਕਿੱਥੇ?
ਤੇ ਇਹਨੂੰ ਉਡਾਉਣੇ, ਤੈਨੂੰ ਉਡਾਉਣੇ ਤਾਂ ਆਉਂਦੇ ਨਹੀਂ।
ਹਾਂਜੀ।
ਤੈਨੂੰ ਚੜਾਉਣੇ ਤਾਂ ਆਉਂਦੇ ਨਹੀਂ ਪਤੰਗ।
ਚੱਕ ਤੇ।
ਤਾਂ ਇੱਧਰ ਸੁਣੋ, ਉੱਥੇ ਬਾਠਾ ਇੱਕ ਵਾਰ ਗਿੰਦੀ ਚੜਾਉਣ ਲੱਗ ਗਿਆ ਨਾਲ ਇਹਦੇ। ਉੱਥੇ ਜਦ ਪਤੰਗ ਕੱਟ ਹੋ ਜਾ ਕਰੇ, ਰਾਟ ਕਿਵੇਂ ਪਾਉਂਦਾ ਸੀ? ਦੱਸ ਓਏ, ਤੈਨੂੰ ਤਾਂ ਪਤਾ, ਤੁਹਾਨੂੰ ਪਤਾ?
ਪਾਪਾ ਨਹੀਂ ਸੀ ਜਦ ਤੂੰ ਸੱਪ ਰਹਿਣ
ਟੇਪ ਲਿਆ ਜਾ।
ਮੰਮੀ ਹੋਣੀ ਜਦ ਘਰ ਬਣਾਉਂਦੇ ਸੀ।
ਟੇਪ ਲਿਆ।
ਮੋਟੀ ਦੀ।
ਆਹੋ।
ਇੰਨਾ ਉੱਚੀ ਉੱਚੀ ਰਾਟ ਪਾਵੇ ਦੱਸ ਪਤੰਗ ਕੱਟੇ ਤੋਂ ਬਾਅਦ।
ਮਗਰ ਪੈ ਗਏ।
ਪਤਾ ਹੀ ਤਾਂ ਉਹ ਆਉਂਦਾ ਨਹੀਂ ਹੈਗਾ, ਉਹਨੂੰ ਪਤਾ ਵੀ ਤੁਹਾਡੀਆਂ ਹਰਕਤਾਂ ਕੀ ਨੇ, ਵੀ ਰੋਣ ਲੱਗ ਜਾਂਦੇ ਆ ਪਤੰਗ ਚੜਾਉਣ ਨੂੰ। ਦੇਖੋ ਜੀ, ਆਹ ਪਤੰਗਾਂ ਦੀਆਂ ਤਿਆਰੀਆਂ ਹੋ ਰਹੀਆਂ, ਚੜਾਉਣਾ ਇੱਕ ਵੀ ਨਹੀਂ ਆਉਂਦਾ। ਇੱਥੇ ਡੱਪ ਵਿਚਾਰਾ ਥੱਲੇ ਹੀ ਉਡਾ ਉਡੂ ਕੇ ਜੇ ਪਾੜ ਦੇਣੇ, ਕਿਉਂਕਿ ਸ਼ਾਇਦ ਪਾਪਾ ਕੋਲ ਟਾਈਮ ਨਹੀਂ, ਇਹ ਘਰੇ ਨਹੀਂ ਹੁੰਦੇ। ਤੇ ਬਾਕੀ ਸਾਡੇ ਪਿਛਲੀ ਵਾਰ ਪੁਲਿਸ ਆ ਗਈ ਸੀਗੀ ਤੇ ਕਾਫੀ
ਡੈਕ ਲਾ ਕੇ ਤੇ ਚਾਈਨਾ ਡੋਰ ਨਾਲ ਉਡਾ ਰਹੇ ਸੀ, ਉਹਨਾਂ ਨੂੰ ਚੱਕ ਕੇ ਲੈ ਗਏ।
ਕੋਈ ਵੀ ਚਾਈਨਾ ਡੋਰ ਨਾ ਯੂਜ਼ ਕਰਿਆ ਕਰੋ, ਕਿੰਨਾ ਨੁਕਸਾਨ ਹੁੰਦਾ, ਉਹ ਨੁਕਸਾਨ ਦੇ ਭਾਗੀਦਾਰ ਆਪਾਂ ਵੀ ਹੋ ਸਕਦੇ ਆ। ਜ਼ਰੂਰੀ ਨਹੀਂ ਹੁੰਦਾ ਵੀ ਕਿਸੇ ਦੇ ਨੁਕਸਾਨ ਹੋਵੇ। ਜਿਹੜੇ ਲੋਕ ਜ਼ਿਆਦਾ ਉਹ ਕਰਦੇ ਆ ਨਾ, ਚੌੜਾਂ ਕਰਦੇ ਨੇ ਵੀ ਹਾਂ ਅਸੀਂ ਚਾਈਨਾ ਡੋਰ ਨਾਲ ਇਹ ਉਡਾਉਣੇ ਆ, ਉਹ ਇਹ ਸੋਚ ਲਿਆ ਕਰੋ ਵੀ ਜਿਹੜਾ ਦਿਨ ਹੋਰਾਂ ਤੇ ਆਉਂਦਾ ਉਹ ਤੁਹਾਡੇ ਤੇ ਵੀ ਆ ਸਕਦਾ ਏ, ਤੁਹਾਡੀ ਕਿਸੇ ਵੀ ਫੈਮਿਲੀ ਮੈਂਬਰ ਤੇ ਵੀ ਆ ਸਕਦਾ। ਪ੍ਰਮਾਤਮਾ ਕਰੇ ਵੀ ਇਹੋ ਜਿਹਾ ਦਿਨ ਕਿਸੇ ਤੇ ਆਵੇ ਨਾ, ਪਰ ਫਿਰ ਵੀ ਇਸ ਚੀਜ਼ ਨੂੰ ਸੋਚ ਕੇ ਚੱਲਿਆ ਕਰੋ ਵੀ ਜਿਹੜੇ ਲੈ ਕੇ ਆਉਂਦੇ ਆ ਚੌੜਾਂ ਦੇ ਨਾਲ ਕੱਚ ਵਾਲੀਆਂ ਜਿਹੜੀਆਂ ਹੁੰਦੀਆਂ ਨੇ, ਜਿਹੜੀਆਂ ਗਲੇ ਗੁਲੇ ਵੱਢ ਦਿੰਦੀਆਂ ਨੇ, ਕੱਚੀਆਂ ਡੋਰਾਂ ਨਾਲ ਉਡਾ ਲਿਆ ਕਰੋ, ਇੰਨਾ ਨੁਕਸਾਨ ਹੁੰਦਾ ਏ।
ਮੈਂ ਨਹੀਂ ਵਰਤਦਾ।
ਇੰਨਾ ਜ਼ਿਆਦਾ ਨੁਕਸਾਨ ਹੋ ਜਾਂਦਾ। ਦੇਖ ਲਓ ਕਿੰਨੇ ਵਿਚਾਰੇ ਪੰਛੀ ਮਰਦੇ ਨੇ, ਕਿੰਨੇ ਵਿਚਾਰੇ ਦੇਖ ਲਾ ਕਿੰਨਿਆਂ ਦੇ ਗਲੇ ਗੁਲੇ ਵੱਢੇ ਜਾਂਦੇ ਨੇ, ਕਿੰਨੇ ਕੰਮ ਤੋਂ ਬੈਠਦੇ ਨੇ ਘਰੇ ਆਪਣੇ, ਹਨਾ, ਡਰ ਦੀ ਮਾਰ ਨਿਕਲਦੇ ਨਹੀਂ ਹੈਗੇ। ਤਾਂ ਕਰਕੇ ਵੀ ਦੂਜੀਆਂ ਡੋਰਾਂ ਨਾਲ, ਕੱਚੀਆਂ ਨਾਲ ਉਡਾ ਲਿਆ ਕਰੋ।
ਮੈਂ ਕੱਚੀ ਨਾਲ
ਹੁਣ ਪਾੜੀ ਆ।
ਅਭਿਜੋਤ ਤਾਂ ਵੈਸੇ ਵੀ
ਮੈਂ ਸਾਰੇ ਦੇਖ ਦੇਖ ਕੇ ਲੈ ਕੇ ਆਇਆ।
ਸੌਂਹ ਲੱਗੇ ਪਾਪਾ, ਪਹਿਲਾਂ ਦਾ
ਹੁਣ ਪਾਟਿਆ।
ਹੋ ਗਿਆ ਤਾਂ ਤੇਰਾ ਵੀ ਚੰਗੀ ਤਰ੍ਹਾਂ ਹੀ ਕਰ ਦੂੰ, ਚੰਗੀ ਤਰ੍ਹਾਂ ਕਰ ਦੂੰ, ਚੰਗੀ ਤਰ੍ਹਾਂ ਕਰ ਦੂੰ। ਮੈਂ ਨਹੀਂ ਇਹ ਚੀਜ਼ਾਂ 'ਚ ਰਾਜੀ ਹੈਗੀ ਵੀ ਪਤੰਗ ਪਤੰਗ ਉਡਾਉਣ। ਇਹਨੂੰ ਪਤਾ ਨਹੀਂ ਕੀ ਚਾਅ ਚੜਿਆ ਹੋਇਆ, ਕਿਉਂਕਿ ਨਾ ਤੇ ਇਹਦੇ ਪਾਪਾ ਹੁੰਦੇ ਨੇ ਉਰੇ ਉਡਾਉਣ ਵਾਸਤੇ ਵੀ, ਨਾ ਇਹਨਾਂ ਨੂੰ ਚੜਾਉਣਾ ਵੀ ਨਹੀਂ ਆਉਂਦਾ ਹੈਗਾ।
ਦਾਦਾ ਤੁਸੀਂ ਛੋਟੇ ਹੁੰਦੇ ਤੁਹਾਨੂੰ ਤਾਂ ਚੱਲ
ਅਸੀਂ ਚੜਾਏ ਨਹੀਂ, ਅਸੀਂ ਚੜਾਏ ਨਹੀਂ ਕਦੇ, ਮੈਂ ਨਹੀਂ ਕਦੇ ਪਤੰਗ ਪਤੰਗ ਅਸੀਂ ਨਹੀਂ ਚੜਾਏ ਹੈਗੇ। ਤੇ ਇਹ ਤਾਂ ਜ਼ਿਆਦਾ ਸ਼ਹਿਰਾਂ 'ਚ ਹੁੰਦਾ ਏ।
ਮਾਮੂ
ਪਰ ਉਹ ਵੀ ਮੈਂ ਇਹ ਚੀਜ਼ ਨੂੰ ਗਲਤ ਕਹਿਣੀ ਆ ਵੀ ਇਹ ਬਿਲਕੁਲ ਗਲਤ ਆ, ਵੀ ਇਹ ਹੋਣੀ ਨਹੀਂ ਚਾਹੀਦੀ। ਪਿਛਲੀ ਵਾਰ ਤਾਂ ਸਾਡੇ ਪੁਲਿਸ ਆ ਗਈ ਸੀਗੀ, ਫਿਰ ਮੈਨੂੰ ਲੱਗਦਾ ਜੁਰਮਾਨਾ ਪਾਏ ਸੀਗੇ ਸ਼ਾਇਦ ਸਾਡੇ ਕਿੰਨੀ ਇੱਧਰਲੀ ਸਾਡੀ ਪੱਤੀ 'ਚ ਫੜੇ ਸੀਗੇ, ਹੋਰ ਪੱਤੀ 'ਚ ਵੀ ਫੜੇ ਹੋਣਗੇ। ਛੋਟੇ ਛੋਟੇ ਬੱਚੇ ਜਿਹੜੇ ਹਰਕਤਾਂ ਕਰਦੇ ਸੀਗੇ, ਡੈਕ ਲਾ ਲਾ ਕੇ ਚਲਾ ਰਹੇ ਸੀਗੇ। ਤੇ ਇੰਨੀ ਕੁ ਜੇ ਸਖਤਾਈ ਸ਼ਹਿਰਾਂ ਵਿੱਚ ਵੀ ਹੋ ਜਾਵੇ ਨਾ, ਮੈਂ ਕਹਿੰਦੀ ਹਾਂ ਸਾਰੇ ਬਸੰਤ ਮਨਾਉਣ ਤੋਂ ਹਟ ਜਾਣਗੇ, ਜਾਂ ਫਿਰ ਕੱਚੀਆਂ ਡੋਰਾਂ ਹੋਣ ਬਸ।
ਮੈਂ ਕੱਚੀ ਡੋਰ।
ਨੁਕਸਾਨ ਕਰਦੇ ਨੇ ਇੰਨੇ ਲੋਕਾਂ ਨੂੰ, ਵਿਚਾਰਿਆਂ ਦੇ ਗਲੇ ਵੱਢ ਹੁੰਦੇ ਨੇ, ਕੁਛ ਹੁੰਦਾ ਹਨਾ, ਉਹ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ।
ਰਹਿਣ ਦੋ।
ਬਾਕੀ ਜੀ ਹੁਣ ਇਹ ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ। ਵੱਜ ਗਏ ਨੇ 10:30 ਹੋ ਗਏ ਤੇ ਹੁਣ ਬਸ ਜੀ, ਹੁਣ ਅਸੀਂ ਪੈਣ ਦੀ ਤਿਆਰੀ ਕਰਦੇ ਹਾਂ।
ਜਾਦੂ।
ਹੁਣ ਰਖਾਉਣੀ ਆ। ਇਹ ਤਾਂ ਸਾਰਿਆਂ ਦੀਆਂ ਪਾਉਣ ਲੱਗ ਗਏ। ਬਸ ਕਰੋ, ਇੱਕ ਅੱਧੇ ਦੀ ਪਾ ਕੇ ਬਸ ਕਰੋ।
ਨਹੀਂ, ਸਾਰਿਆਂ ਦੀ ਨਹੀਂ ਪਾਈ ਉਧਰ।
ਤੇ ਬਾਕੀ ਜੀ ਹੁਣ ਅਸੀਂ ਇਹ ਵਲੌਗ ਦਾ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਓਕੇ।
ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਮਿਲਦੇ ਆ ਜੀ ਕੱਲ੍ਹ ਨੂੰ ਫਿਰ ਆਪਾਂ ਬਸੰਤ ਤੇ।
ਕੱਲ੍ਹ ਮਿਲਦੇ ਆ।
ਬਸੰਤ ਤਾਂ ਸਾਡੇ ਸਿੰਪਲ ਜਿਹੀ ਹੁੰਦੀ, ਸਾਡੇ ਕੋਈ ਬਸੰਤ ਨੂੰ ਕੁਛ ਨਹੀਂ ਹੁੰਦਾ ਹੈਗਾ, ਇਹ ਸ਼ਹਿਰਾਂ 'ਚ ਜ਼ਿਆਦਾ ਹੁੰਦਾ ਏ।
ਹਾਂਜੀ।
ਤੇ ਉੱਦਾਂ ਦਾ ਬਹੁਤ ਉਹ ਕੋਠਿਆਂ ਦੇ ਉਹ ਕਰਦੇ ਨੇ, ਚੜ੍ਹਦੇ ਨੇ, ਪਰ ਅਸੀਂ ਨਹੀਂ ਚੜ੍ਹਦੇ ਹੈਗੇ।
ਹਾਂਜੀ।
ਤੇ ਚਲੋ ਜੀ।
ਚਲੋ ਜੀ।
ਮਿਲਦੇ ਹਾਂ ਜੀ ਤੁਹਾਨੂੰ ਫਿਰ ਕੱਲ੍ਹ ਨੂੰ।
ਮਿਲਦੇ ਆ ਕੱਲ੍ਹ।
ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਨਿਊ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਓਕੇ ਜੀ।
ਓਕੇ ਜੀ।
Bye bye.
Hi hi.
Bye bye.
Bye bye.
Good night.
Good night.
Take care.
Take care.
Bye bye.